ਸਤਿ ਸ਼੍ਰੀ ਅਕਾਲ ਜੀ। ਆਹ ਜਿਹੜੀ ਤੁਸੀਂ ਫੋਟੋ ਵੇਖਣ ਡਏ ਜੇ, ਇਹ ਗੁਰਪ੍ਰੀਤ ਭੈਣ ਆ। ਇਹ ਜੱਜ ਦਾ ਪੇਪਰ ਦੇਣ ਗਈ ਸੀ ਤੇ ਇਹਨੂੰ ਕਕਾਰਾਂ ਕਰਕੇ ਐਂਟਰੈਂਸ ਨਹੀਂ ਦਿੱਤੀ ਪੇਪਰ ਦੇਣ ਲਈ, ਵੀ ਅਨੁਮਤੀ ਨਹੀਂ ਦਿੱਤੀ ਉਹਨਾਂ ਵੀ ਤੂੰ ਕਕਾਰ ਪਾਏ ਆ। ਉਹ ਆਂਦੇ ਸੀ ਵੀ ਜਾਂ ਕਕਾਰ ਤੂੰ ਲਾਹ ਕੇ ਤੇ ਫਿਰ ਪੇਪਰ 'ਚ ਤੂੰ ਐਂਟਰ ਕਰ ਸਕਦੀ ਆ। ਜੱਜ ਦਾ ਪੇਪਰ ਸੀ ਤੇ ਇਸ ਭੈਣ ਨੇ ਵੀ ਜੱਜ ਦਾ ਜਿਹੜਾ ਪੇਪਰ ਆ ਉਹ ਨਹੀਂ ਦਿੱਤਾ ਤੇ ਕਕਾਰ ਨਹੀਂ ਲਾਏ। ਇਹਨੇ ਵੀ ਧਰਮ ਨੂੰ ਪਹਿਲ ਦਿੱਤੀ, ਕਕਾਰਾਂ ਨੂੰ ਪਹਿਲ ਦਿੱਤੀ ਤੇ ਸਲੂਟ ਇਹੋ ਜਿਹੀਆਂ ਭੈਣਾਂ ਨੂੰ। ਅੱਗੇ ਇੱਕ ਜੱਸਾ ਪੱਟੀ ਭਲਵਾਨ ਆ ਜਿਹੜਾ, ਉਸ ਬੰਦੇ ਦੀ ਵੀ ਇੱਕ ਵੀਡੀਓ ਆਪਾਂ ਵੇਖਦੇ ਹੁੰਦੇ ਹਾਂ ਵੀ ਉਹਨੂੰ ਵੀ ਕਿਤੇ ਉਹ ਮੈਚ ਖੇਡਣ ਗਿਆ ਸੀ ਤੇ ਉਹਨੂੰ ਆਂਦੇ ਸੀ ਵੀ ਉਹ ਪਟਕਾ ਬੰਨ੍ਹ ਕੇ ਰੱਖਦਾ ਆਪਣੀ ਦਸਤਾਰ ਤੇ, ਤੇ ਉਹਨੂੰ ਵੀ ਆਂਦੇ ਸੀ ਵੀ ਕਿਤੇ ਇੰਟਰਨੈਸ਼ਨਲ ਕੋਈ ਤਗੜਾ ਮੁਕਾਬਲਾ ਉੱਥੇ ਖੇਡਣ ਗਿਆ ਤੇ ਆਂਦੇ ਵੀ ਤੂੰ ਗੁੱਤ ਕਰਕੇ ਖੇਡ, ਪਰ ਉਹ ਬੰਦੇ ਨੇ ਪਟਕਾ ਨਹੀਂ ਲਾਇਆ। ਆਂਦਾ ਮੈਨੂੰ ਨਾ ਖੇਡਣਾ ਮਨਜ਼ੂਰ ਆ ਪਰ ਮੈਂ ਪਟਕਾ ਨਹੀਂ ਲਾਹੁਣਾ। ਤੇ ਜਿਹੜੇ ਇੱਦਾਂ ਦੇ ਕਰਦਾਰਾਂ ਵਾਲੇ ਭੈਣਾਂ ਜਾਂ ਵੀਰ ਕੋਈ ਕੰਮ ਕਰਦੇ ਆ, ਇਹੋ ਜਿਹੀਆਂ ਵੀਡੀਓ ਸ਼ੇਅਰ ਕਰੀ ਕਰੋ ਜਾਂ ਤਾਂ ਜੋ ਹੌਸਲਾ ਵਧੇ ਤੇ ਇਹੋ ਜਿਹੇ ਕਿਰਦਾਰਾਂ ਦਾ ਪਤਾ ਲੱਗੇ ਆਉਣ ਵਾਲੇ ਬੰਦਿਆਂ ਨੂੰ, ਬੱਚਿਆਂ ਨੂੰ। ਠੀਕ ਆ, ਧੰਨਵਾਦ। ਆ ਵੀਡੀਓ ਜ਼ਰੂਰ ਸ਼ੇਅਰ ਕਰਿਓ।